ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਾਝ ਮਹੱਲਾ ਤੀਜਾ ਅੰਮ੍ਰਿਤ ਨਾਮੁ ਮਨਿ ਵਸਾਏ ਹਾ ਮੇ ਮੇਰਾ ਸਭ ਦੁੱਖ ਗਵਾਏ ਅੰਮ੍ਰਿਤ ਬਾਣੀ ਸਦਾ ਸਲਾਹੇ ਅੰਮ੍ਰਿਤ ਤੇ ਅੰਮ੍ਰਿਤੁ ਪਾਵਣਿਆ ਹਾਵਰੀ ਜੀਉ ਵਾਰੀ ਅੰਮ੍ਰਿਤ ਬਾਣੀ ਮਾਨੇ ਵਸਾਵਣਿਆ ਅੰਮ੍ਰਿਤ ਬਾਣੀ ਮਾਨੇ ਵਸਾਏ ਅੰਮ੍ਰਿਤੁ ਨਾਮੁ ਧਿਆਵਣਿਆ ਰਹਾਉ ਅੰਮ੍ਰਿਤੁ ਬੁਲੈ ਸਦਾ ਮੁਖੇ ਵਣੀ ਅੰਮ੍ਰਿਤੁ ਵੇਖੈ ਪਰਖੈ ਸਦਾ ਨਣੀ ਅੰਮ੍ਰਿਤ ਕਥਾ ਕਹੈ ਸਦਾ ਦਿਨ ਰਤੀ ਆਵਰਾ ਆਕੇ ਸੁਣਾਵਣਿਆ ਅੰਮ੍ਰਿਤ ਰਾਂਗੇ ਰਤਾ ਲੈ ਲਾਏ ਅੰਮ੍ਰਿਤ ਗੁਰ ਪਰਸਾਦੀ ਪਾਏ ਅੰਮ੍ਰਿਤ ਰਸਨਾਮ ਬੋਲੇ ਦਿਨ ਰਾਤੀ ਮਨੇ ਤਨੇ ਅੰਮ੍ਰਿਤ ਪਿਆਵਣਿਆ ਸੋ ਕੇ ਚੁਕਰੈ ਜੋਤ ਕਿਤੇ ਨਾ ਹੋਈ तिस ਦਾ ਹੁਕਮ ਮੇਟ ਨ ਸਕੈ ਕੋਈ ਹੁਕਮੇ ਵਰਤੈ ਅੰਮ੍ਰਿਤ ਬਾਣੀ ਹੁਕਮੇ ਅੰਮ੍ਰਿਤ ਤੋ ਪੀਆਵਣਿਆ ਅਜਬ ਕਮ ਕਰਤੇ ਹਰ ਕੇਰੇ ਇਹੋ ਮਨ ਨੂੰ ਭੁੱਲਾ ਜਾਂਦਾ ਫੇਰੇ ਅੰਮ੍ਰਿਤ ਬਾਣੀ ਸੋਚੇ ਤੁਲਾਈ ਅੰਮ੍ਰਿਤ ਸਬਰ ਦੇ ਵਜਾਵਣਿਆ ਖੋਟੇ ਖਰੇ ਤੋਧ ਆਪੇ ਉਪਾਏ ਤੋਧ ਆਪੇ ਪਰਖੇ ਲੋਕ ਸਬਾਏ ਖਰੇ ਪਰਖੇ ਖਜਾਨੇ ਪਾਏ ਹੈ ਖੋਟੇ ਪਰ ਮੇ ਪੋਲਾਵਣਿਆ ਕਿਉ ਕਰ ਵੇਖਾ ਕਿਉ ਸਲਾਹੀ ਗੁਰ ਪ੍ਰਸਾਦੀ ਸਬਦ ਦੇ ਸਲਾਹੀ ਤੇਰੇ ਬਾਣੇ ਵਿੱਚ ਅੰਮ੍ਰਿਤ ਵਸੈ ਤੂੰ ਬਾਣੇ ਅੰਮ੍ਰਿਤ ਪਿਆਵਣਿਆ ਅੰਮ੍ਰਿਤ ਸਬਦ ਅੰਮ੍ਰਿਤ ਹਰ ਬਾਣੀ ਸਤਿ ਗੁਰੇ ਸੇਵਿਆ ਹਿਰਦੈ ਸਮਾਣੀ ਨਾਨਕ ਅੰਮ੍ਰਿਤ ਨਾਮ ਸਦਾ ਸੁਖ ਦਾਤਾ ਪੀ ਅੰਮ੍ਰਿਤ ਸਭ ਭੁਖ ਲਹਿ ਜਾਵਣਿਆ ਮਾਝ ਮਹਲਾ 3 ਅੰਮ੍ਰਿਤੁ ਵਰਸੈ ਸਵਹ ਜੇ ਸੁਭਾਏ ਗੁਰਮੁਖੇ ਵਿਰਲਾ ਕੋਈ ਜਾਨੂ ਪਾਏ ਅੰਮ੍ਰਿਤੁ ਪੀ ਸਦਾ ਤ੍ਰਿਪਤਾਸੇ ਕਰਿ ਕਿਰਪਾ ਤ੍ਰਿਸ਼ਨਾ ਬੁਝਾਵਣਿਆ ਹਾਉ ਆਰੀ ਜੀਉ ਵਾਰੀ ਗੁਰਮੁਖੇ ਅੰਮ੍ਰਿਤੁ ਪੀਆਵਣਿਆ ਰਸਨਾ ਰਸੁ ਚਾਖੇ ਸਦਾ ਰਹੈ ਰੰਗੇ ਰਤੀ ਸਹਜੇ ਹਰੇ ਗੁਣ ਗਾਵਣਿਆ ਰਹਾ ਗੁਰ ਪ੍ਰਸਾਦੀ ਸਹਜੁ ਕੋ ਪਾਏ दुविधा मारे एक सुसियो लेवलाए नजर करे ता हर गुण गावै ندਰੀ ਸੱਚ ਸਮਾਵਣਿਆ ਸਭਨਾ ਉਪਰ ਨਦਰੇ ਪ੍ਰਭ ਤੇਰੀ ਕਿਸੈ ਥੋੜੀ ਕਿਸ ਹੈ ਕਣੇਰੀ ਤੁਝ ਤੇ ਬਾਹਰੇ ਕਿਛੁ ਨ ਹੋਵੈ ਗੁਰਮੁਖੇ ਸੋਝੀ ਪਾਵਣਿਆ ਗੁਰਮੁਖੇ ਤਾਤੁ ਹੈ ਵਿਚਾਰਾ ਅੰਮ੍ਰਿਤ ਤੇ ਪਰੇ ਤੇਰੇ ਪੰਡਰਾ ਬੇਨੁ ਸਤਿਗੁਰ ਸੇਵੇ ਕੋਈ ਨ ਪਾਵੇ ਗੁਰ ਕਿਰਪਾ ਤੇ ਪਾਵਣਿਆ ਸਤਿਗੁਰ ਸੇਵੈ ਸੋ ਜਨੁ ਸੋ ਹੈ ਅੰਮ੍ਰਿਤ ਨਾਮੇ ਅੰਤਰ ਮਨੁ ਮੁਹ ਹੈ ਅਮ੍ਰਿਤ ਤੇ ਮਾ ਨੂੰ ਤਨ ਬਾਣੀ ਰਤਾ ਅਮ੍ਰਿਤ ਤੂ ਸਹਜ ਸੁਣਾਵਣਿਆ ਮਨਮੋਖ ਪੂਲਾ ਦੁਜੈ ਪਾਇ ਖੁਆਏ ਨਾਮੁ ਨ ਲੇਵੈ ਮਰੈ ਬੇਖੁ ਖਾਏ ਆਨ ਦੇਨ ਸਦਾ ਵਿਸਟਾ ਮਹਿ ਵਾਸਾ ਬੇਨੁ ਸੇਵਾ ਜਨਮ ਗਵਾਵਣਿਆ ਅੰਮ੍ਰਿਤ ਤੋ ਪੀਵੈ ਜਿਸਨੋ ਆਪੇ ਪੀਆਏ ਗੁਰ ਪ੍ਰਸਾਦੀ ਸਹਜ ਲੇਵ ਲਾਏ ਪੂਰਨ ਪੂਰੇ ਰਹਾ ਸਭ ਆਪੇ ਗੁਰਮਤਿ ਨਦਰੀ ਆਵਣਿਆ ਆਪੇ ਆਪੇ ਨਿਰੰਜਨ ਸੁਈ ਜਿਨੇ ਸਿਰਜੀ ਤਿਨ ਆਪੇ ਗੋਈ ਨਾਨਕ ਨਾਮ ਸਮਾਲੇ ਸਦਾ ਤੂੰ ਸਹਜੇ ਸੱਚੇ ਸਮਾਵਣਿਆ ਮਾਝੇ ਮਹੱਲਾ ਤੀਜਾ ਸੱਚ ਲਗੇ ਜੋ ਤੋਧ ਪਾਏ ਸਦਾ ਸਚੁ ਸੇਵੇ ਸਹਜ ਸੁਪਾਏ ਸਚੇ ਸਭ ਦੇ ਸੱਚਾ ਸਲਾਹੀ ਸਚ ਮੇਲੇ ਮਿਲਾਵਣਿਆ ਹਉ ਵਾਰੀ ਜੀਓ ਵਾਰੀ ਸਾਚੂ ਸਲਾਹਣਿਆ ਸਾਚੂ ਧਿਆਏ ਨੇ ਸੇ ਸਚ ਰਤੇ ਸੱਚੇ ਸੱਚੇ ਸਮਾਵਣਿਆ ਰਹਾ ਜਹ ਦੇਖਾ ਸਾਚੂ ਸਭਨੀ ਥਾਈ ਗੁਰ ਪ੍ਰਸਾਦੀ ਮਨ ਨੇ ਵਸਾਈ ਤਾਨੋ ਸੱਚਾ ਰਸਨਾ ਸਚ ਰਤੀ ਸਾਚੂ ਸੋਨੇ ਆਖੇ ਵਖਾਨਣਿਆ ਮਨਸਾ ਮਾਰੇ ਸੱਚ ਸਮਾਣੀ ਐਨੇ ਮਨ ਨੇ ਢੀਠ ਸਭ ਆਵਣ ਜਾਣੀ ਸਤਿਗੁਰ ਸੇਵੇ ਸਦਾ ਮਨ ਨੂੰ ਨਿਝ ਚ ਲੁ ਨਿਜ ਕਰੇ ਵਾਸਾ ਪਾਵਣਿਆ ਗੁਰ ਕੈ ਸਬ ਦੇ ਹਿਰਦੈ ਦਿਖਾਇਆ ਮਾਇਆ ਮੋਹ ਸਭ ਦੇ ਜਲਾਇਆ ਸਚੁ ਸਚਾ ਵੇਖੇ ਸਲਾਹੀ ਗੁਰਸਬਦੀ ਸਚੁ ਪਾਵਣਿਆ ਜੋ ਸਾਚੇ ਰਾਤੇ ਤੈਨ ਸਚੀ ਲੇਵ ਲਾਗੀ ਹਰਨਾਮੁ ਸਮਾਲੇ ਸੇਵਡ ਭਾਗੀ ਸਚੈ ਸਬਦ ਆਪੇ ਮਿਲਾਏ ਸਤ ਸੰਗਤ ਤੇ ਸਚੁ ਗੁਣ ਗਾਵਣਿਆ ਲੇਖਾ ਪੜੀਐ ਜੇ ਲੇਖੇ ਵਿੱਚ ਹੋਵੈ ਓਹੋ ਅਗਾਮੁ ਅਗੋਚ ਸਬਦ ਦੇ ਸੋਧੇ ਹੋਵੈ ਅਨ ਦੇਨੁ ਸਚ ਸਬਦ ਦੇ ਸਲਾਹੀ ਹਰ ਕੋਈ ਨਾ ਕੀਮਤ ਤੇ ਪਾਵਣਿਆ ਪੜੇ ਪੜੇ ਥਾਕੇ ਸੰਤ ਤੇ ਨ ਆਈ ਤ੍ਰਿਸ਼ਨਾ ਜਾਲੇ ਸੋਧੇ ਨ ਕਾਈ ਬੇਖੂ ਬਿਹਾਜ ਹੈ ਬੇਖੂ ਮੋਹ ਪਿਆਸੇ ਕੂੜ ਬੋਲੇ ਬੇਖੂ ਖਾਵਣਿਆ ਗੁਰ ਪ੍ਰਸਾਦੀ ਏਕੋ ਜਾਣਾ ਦੂਜਾ ਮਾਰੇ ਮਨੁ ਸਚ ਸਮਾਣਾ ਨਾਨਕ ਏਕੋ ਨਾਮ ਵਰਤੈ ਮਨ ਅੰਤਰੇ ਗੁਰ ਪ੍ਰਸਾਦੀ ਪਾਵਣਿਆ माझ महला तीजा वर्ण रूप वर्ते हे सब तेरे मर मर जम हे फेर पव हे कणे रे तू एको निचलो अगम अपारा ਗੁਰਮਤੀ 부ਝ 부ਝਾਵਣਿਆ ਹਉ ਵਾਰੀ ਜੀਓ ਵਾਰੀ RAM ਨਾਮ ਮਾਨੇ ਵਸਾਵਣਿਆ ਤੇਸੂ ਰੂਪ ਨਰੇਖਿਆ ਵਰਨ ਨ ਕੋਈ ਗੁਰਮਤੀ ਆਪੇ 부ਝਾਵਣਿਆ ਰਹਾ ਸਭ ਏਕਾ ਜੋਤੇ ਜਾਣੇ ਜੇ ਕੋਈ ਸਤਗੁਰ ਸੇਵੈ ਪ੍ਰਗਟ ਹੋਈ ਗੁਪਤ ਪ੍ਰਗਟ ਵਰਤੈ ਸਭ ਥਾਈ ਜੋਤੀ ਜੋਤੇ ਮਿਲਾਵਣਿਆ तिसना अगने जले संसार लोभ अभिमान बहुत अहंकार मर मर जनमे पाते गवाए अपनी व्यर्था जन्म गवावनया गुरु का सबद ਕੋ ਵਿਰਲਾ 부ਝੈ ਆਪੁ ਮਰੇ ਤ ਤ੍ਰਿਪਵਣ ਸੁਝੈ ਫਿਰ ਓ ਹੋ ਮਰੈ ਨ ਮਰਣਾ ਹੋਵੈ ਸਹਜੇ ਸਚ ਸਮਾਵਣਿਆ ਮਾਇਆ ਮਹਿ ਫਿਰ ਚੇਤੁ ਨ ਲਾਏ ਗੁਰ ਕੈ ਸਬਦ ਦੇ ਸਦ ਰਹਿ ਸਮਾਏ ਸਾਚੂ ਸਲਾਹੇ ਸਭ ਕਟ ਅੰਤ ਰੇ ਸਚੋ ਸਾਚੂ ਸੁਹਾਵਣਿਆ ਸਾਚੂ ਸਲਾਹੀ ਸਦਾ ਹਜੂਰੇ ਗੁਰ ਕੈ ਸਬਦ ਦੇ ਰਹਿਆ ਪਰਪੂਰੇ ਗੁਰ ਪਰਸਾਦੀ ਸਾਚੂ ਨਦਰੀ ਆਵੇ ਸੱਚੇ ਹੀ ਸੁਖ ਪਾਵਣਿਆ ਸਾਚੂ ਮਨ ਅੰਦਰ ਰਹਿਆ ਸਮਾਏ ਸਦਾ ਸਾਚੁ ਨੇਚਲ ਆਵੇ ਨਜਾਈ ਸੱਚੇ ਲਗੈ ਸੋਮਨੁ ਨਿਰਮਲੁ ਗੁਰਮਤੀ ਸੱਚ ਸਭਾਵਣਿਆ ਸਾਚੁ ਸਲਾਹੀ ਅਵਰ ਨ ਕੋਈ ਜੇ ਤੂ ਸੇਵੈ ਸਦਾ ਸੋਖੁ ਹੋਈ ਨਾਨਕ ਨਾਮੇ ਰਤੇ ਵਿਚਾਰੀ ਸੱਚੋ ਸਾਚੂ ਕਮਾਵਣਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ